ਉਹਨੇ ਕਿਹਾ ਮੈਂ ਗੀਤਾ ਪੜ੍ਹੀ ਆ ਤੇ ਇੱਕ ਤੁਸੀਂ ਕਿਤੇ ਬਾਬੇ ਦਾ ਨਾਮ ਵੀ ਲੈ ਡੇਰੇ ਦਾ
ਬਿਆਸ ਵਾਲੇ, ਬਿਆਸ ਉੱਥੇ ਮੇਰਾ ਨਾਨਾ ਰਹਿੰਦਾ ਜੀ ਪਰਮਾਨੈਂਟ।
ਗਏ ਉੱਥੇ?
ਮੈਂ ਬਹੁਤ ਵਾਰ ਗਿਆ ਜੀ, ਮੈਂ ਦੋ ਹਜ਼ਾਰ
ਚਲੋ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਕੌਣ ਕਿੱਥੇ ਜਾਵੇ ਜਾਂ ਨਾ ਜਾਵੇ, ਪਰ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਰ ਦੀਆਂ ਗੱਲਾਂ ਸੁਣੋ। ਇੱਕ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਗੁਰਬਾਣੀ ਸਮਝ ਲੱਗੀ, ਪਰਿਵਾਰ, ਉਹਨਾਂ ਦੀਆਂ ਬੱਚੀਆਂ, ਉਹਨਾਂ ਦੀ ਵਾਈਫ ਪਾਠ ਕਰ ਰਹੇ, ਕਿੰਨਾ ਭਰੋਸਾ ਉਹਨਾਂ ਨੂੰ ਵੀ ਉਹ ਕੰਮ ਕਰਦੇ, ਕਹਿੰਦੇ ਵੀ ਇੱਕ ਰੁਪਈਆ ਵੀ ਜੇਬ 'ਚ ਨਹੀਂ ਹੁੰਦਾ, ਵਿਸ਼ਵਾਸ ਹੁੰਦਾ ਕਿ ਚੀਜ਼ਾਂ ਆਪੇ ਆਉਣੀਆਂ। ਸਾਡੇ ਚੰਗੇ ਭਲੇ ਸਿੱਖ ਗਾਤਰਿਆਂ ਵਾਲੇ, ਕਿਰਪਾਨਾਂ ਪਾਈਆਂ ਹੁੰਦੀਆਂ, ਬਾਣੇ ਪਾਏ ਹੁੰਦੇ, ਦੇਹਧਾਰੀਆਂ ਦੇ ਪੈਰਾਂ 'ਚ ਬੈਠੇ ਹੁੰਦੇ, ਤੇ ਉਹ ਕਹਿੰਦੇ ਵੀ ਦੇਹਧਾਰੀ ਬਾਬੇ ਦੀ ਕਿਰਪਾ ਨਾਲ ਸਾਡਾ ਕਾਰੋਬਾਰ ਚੱਲਦਾ। ਤੇ ਇੱਕ ਬੰਨੇ ਇਹ ਵੀਰਵਾਰ ਵੇਖੋ ਤੁਸੀਂ, ਇਹਨੂੰ ਕਹਿੰਦੇ ਵੀ ਘਰ ਦੇ ਵਿੱਚ ਤੁਹਾਡੇ ਸਭ ਕੁਝ, ਤੁਸੀਂ ਆਪਣਾ ਘਰ ਛੱਡ ਕੇ ਬਾਹਰ ਜਾ ਰਹੇ। ਤੇ ਮੈਨੂੰ ਉਮੀਦ ਆ ਕਿ ਇਸ ਵੀਰ ਦੀਆਂ ਇਹ ਗੱਲਾਂ ਸੁਣ ਕੇ ਤੁਸੀਂ ਇੱਕ ਵਾਰੀ ਸੋਚਣ ਲਈ ਮਜਬੂਰ ਜ਼ਰੂਰ ਹੋਵੋਗੇ ਕਿ ਜੋ ਦਿਨ ਰਾਤ ਅਸੀਂ ਸੰਗਤਾਂ ਨੂੰ ਕਹਿੰਦੇ ਕਿ ਬਾਣੀ ਪੜ੍ਹੋ, ਸਮਝੋ ਤੇ ਵਿਚਾਰੋ। ਆ ਸਬੱਬ ਬਣਨਾ ਸੀ, ਅਸੀਂ ਹਰਿਆਣੇ ਆਉਣਾ ਸੀ, ਜਮਨਾ ਨਗਰ ਤੇ ਇਸ ਵੀਰ ਨਾਲ ਸਾਡਾ ਮਿਲਾਪ ਹੋਣਾ ਸੀ। ਮੇਰੇ ਚੜ੍ਹਦੀ ਕਲਾ, ਬਹੁਤ ਵਧੀਆ।
ਜੀ, ਕਿਰਪਾ ਹੈ ਮੇਰੇ ਮਾਲਕ ਦੀ, ਬਹੁਤ ਕਿਰਪਾ ਹੈ, ਬਹੁਤ।
ਤੇ ਤੁਸੀਂ ਉਹ ਇਸ ਵੀਰ ਦਾ ਚਿਹਰਾ ਵੇਖੋ, ਐਂ ਲੱਗਦਾ ਜਿਵੇਂ ਅੰਦਰੋਂ ਨਾ, ਜਦੋਂ ਬੰਦਾ ਅੰਦਰੋਂ ਖੁਸ਼ ਹੁੰਦਾ ਨਾ, ਚਿਹਰਾ ਦੱਸਦਾ ਵਾ।
ਹਾਂ ਬਿਲਕੁਲ ਜੀ, ਬਿਲਕੁਲ।
ਇਹਦੇ ਆ ਨਾ। ਹਾਂ,
ਮੇਰਾ ਮਨ ਮਤਲਬ ਇੱਥੇ ਤੱਕ ਭਰਿਆ ਪਿਆ ਖੁਸ਼ੀਆਂ ਨਾਲ ਜੀ, ਮਤਲਬ ਤੁਹਾਡੇ।
ਵਾਹਿਗੁਰੂ। ਤੇ ਇਹ ਤੇ ਲੋਕ ਲੱਭਦੇ ਆ, ਲੋਕ ਇਹ ਖੁਸ਼ੀਆਂ ਲੱਖਾਂ ਕਰੋੜਾਂ ਰੁਪਈਆ ਹੋ ਕੇ ਵੀ ਲੋਕਾਂ ਕੋਲੇ ਖੁਸ਼ੀ ਹੈ ਨਹੀਂ।
ਹਾਂਜੀ ਬਿਲਕੁਲ ਲੱਭਦੇ ਨੇ, ਬਿਲਕੁਲ ਜੀ, ਬਿਲਕੁਲ ਜੀ,
ਤੇ ਖੁਸ਼ੀ ਆਉਂਦੀ ਤੁਹਾਡੇ ਚੰਗੇ ਕੰਮ ਕੀਤੇ, ਤੁਹਾਡੇ ਭਰੋਸੇ ਤੇ ਵਿਸ਼ਵਾਸ ਤੇ।
ਬਿਲਕੁਲ ਜੀ,
ਜਦੋਂ ਤੁਸੀਂ ਅੰਦਰੋਂ ਸਕੂਨ ਨਾਲ ਭਰਦੇ ਆ ਨਾ, ਜਦੋਂ ਤੁਹਾਡੇ ਅੰਦਰ ਸਹਿਜ ਆਉਂਦਾ ਤੇ ਚੀਜ਼ਾਂ ਆਪਣੇ ਆਪ ਹੀ ਹੁੰਦੀਆਂ।
ਜੀ। ਇਹ ਮੇਰਾ ਵੈਸੇ ਕੰਸਟਰਕਸ਼ਨ ਦਾ ਕੰਮ ਸੀਗਾ, ਠੇਕੇਦਾਰ ਸੀਗਾ ਮੈਂ ਰਾਜ ਮਿਸਤਰੀ ਦਾ, ਤੇ ਮੈਂ ਰਾਜਪੁਰੇ ਥਰਮਲ ਪਲਾਂਟ 'ਚ ਕੰਮ ਕਰਕੇ ਆਇਆ।
ਹਾਂ
ਮੇਰੇ ਨਾਨਕੇ ਨੇ ਰਾਜਪੁਰੇ। ਤੇ ਦੋ ਹਜ਼ਾਰ ਵੀਹ 'ਚ ਜਦੋਂ ਕਰੋਨਾ ਆਇਆ, ਉਸ ਤੋਂ ਪਹਿਲਾਂ ਮੈਂ ਮੋਨਾ ਸੀਗਾ ਬਿਲਕੁਲ ਹੀ, ਇਹ ਬਿਲਕੁਲ ਸਾਫ਼ ਸੀਗਾ।
ਹਾਂ, ਅੱਛਾ, ਇਸ ਇਸ ਰੂਪ ਤਰ੍ਹਾਂ ਤੋਂ ਧਾਰਨ ਕੀਤਾ।
ਇਹ ਦੋ ਹਜ਼ਾਰ ਇੱਕੀ ਤੇ ਛੇ ਫਰਵਰੀ, ਉਸ ਤੋਂ ਬਾਅਦ ਮੈਂ ਨਹੀਂ ਕੇਸ ਕਟਾਇਆ ਫਿਰ।
ਤੇ ਜਦੋਂ ਤੁਸੀਂ ਕੇਸ ਰੱਖੇ, ਤੁਹਾਨੂੰ ਪਰਿਵਾਰ ਦੇ ਮੈਂਬਰਾਂ ਨੇ ਨਹੀਂ ਕਿਹਾ?
ਨਹੀਂ, ਕਿਸੇ ਨੇ ਨਹੀਂ ਨਹੀਂ ਕਿਹਾ, ਕਿਸੇ ਨੇ ਨਹੀਂ ਕਿਹਾ।
ਨਹੀਂ ਕਿਹਾ। ਭੈਣ ਜੀ ਖੁਸ਼ ਆ? ਠੀਕ ਆ,
ਬਹੁਤ ਜ਼ਿਆਦਾ ਖੁਸ਼ ਆ ਜੀ, ਬਹੁਤ ਜ਼ਿਆਦਾ।
ਵਾਹਿਗੁਰੂ ਵਾਹਿਗੁਰੂ। ਤੁਹਾਡਾ ਪਹਿਲਾ ਨਾਮ ਕੀ ਆ?
ਮੇਰਾ ਨਾਮ ਸੁਖਵਿੰਦਰ ਹੀ ਹੈ ਜੀ ਪਹਿਲਾਂ ਵੀ।
ਪਹਿਲਾਂ ਵੀ ਸੁੰਦਰੀ ਹੈ।
ਹਾਂਜੀ, ਇਹ ਮਾਲਕ ਦੀ ਕਿਰਪਾ ਜੀ, ਸ਼ਾਇਦ ਤਾਂ ਹੀ ਮੇਰਾ ਨਾਮ ਸੁਖਵਿੰਦਰ ਰੱਖਿਆ ਗਿਆ, ਨਹੀਂ ਤੇ ਸਾਡੇ ਘਰ 'ਚ ਇਦਾਂ ਦੇ ਨਾਂ ਹੈਗੇ ਨੇ।
ਤੇ ਤੁਸੀਂ ਹਿੰਦੂ ਫੈਮਿਲੀ ਚੋਂ, ਤੇ ਬਾਕੀ ਪਰਿਵਾਰ ਦੇ ਮੈਂਬਰ?
ਹਾਂਜੀ, ਉਹ ਸਾਰੇ ਹਿੰਦੂ ਨੇ, ਉਹ ਉਹ ਆਪਣਾ ਆਪ ਕਰੀ ਜਾ ਰਹੇ ਨੇ, ਮੈਂ ਆਪਣਾ ਆਪ ਕਰੀ ਜਾ ਰਿਹਾ।
ਤੇ ਇਹ ਕਿੱਦਾਂ ਸੁਭਾਅ ਬਣਿਆ ਇਸ ਵੇਲੇ ਆਉਣ ਦਾ?
ਬਸ ਉਹ ਮਾਲਕ ਦੀ ਕਿਰਪਾ, ਮੇਰੇ ਗੁਰੂ ਦੀ।
ਵਾਹ ਵਾਹ ਵਾਹ।
ਤੇ ਇਹ ਜਿਹੜਾ ਸਾਰਾ ਕੁਝ ਹੈ ਨਾ ਜੀ, ਇਹ ਤੁਹਾਡੀ ਦੇਣ ਹੈ,
ਨਹੀਂ ਚਲੋ ਇਹ ਗੁਰੂ ਦੀ ਉਹ ਨਜ਼ਰ।
ਕਿਉਂਕਿ ਮੈਂ ਤੁਹਾਡੀਆਂ ਵੀਡੀਓਆਂ ਬਹੁਤ ਸੁਣੀਆਂ, ਬਹੁਤ ਸੁਣਿਆ YouTube ਤੇ। ਮੈਂ ਡੇਲੀ ਰੂਟੀਨ ਹੈ ਮੇਰੀ, ਅੱਜ ਵੀ ਸੁਣਦਾ ਤੁਹਾਡੇ ਗਿਆਨੀ ਹਰਿੰਦਰ ਸਿੰਘ ਜੀ ਦੀ ਸੁਣਦਾ, ਤੇ ਭਾਈ ਰਣਜੀਤ ਸਿੰਘ ਜੀ ਦੀ ਸੁਣਦਾ, ਬਹੁਤ ਸੁਣਦਾ ਜੀ।
ਹੂੰ, ਅੱਛਾ ਜੀ, ਚੰਗੀ ਗੱਲ, ਬਹੁਤ ਵਧੀਆ।
ਤੇ ਇਹ ਤੁਹਾਡੀ ਕਿਰਪਾ ਹੈ ਸਾਰੀ।
ਚਲੋ ਇਹ ਵਡਿਆਈ ਹੈ ਜੀ। ਵੇਖੋ ਗੱਲ ਤੁਸੀਂ ਚੰਗੇ ਬੰਨੇ ਲੱਗੇ।
ਤੇ ਇੱਕ ਵਾਰੀ ਤੁਸੀਂ ਆਏ ਸੀਗੇ ਡੇਰੇ ਸਲੀਮਪੁਰ, ਉਹ ਮੇਰੇ ਪਿੰਡ ਤੋਂ ਥੋੜਾ ਜਿਹਾ ਦੂਰ ਸੀਗਾ, ਤੇ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਤੁਸੀਂ ਆਏ ਹੋ, ਕਿਉਂਕਿ ਅਗਲੇ ਦਿਨ ਮੈਂ ਲਾਈਵ ਦੇਖਿਆ ਜਦੋਂ ਸਵੇਰੇ, ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਭਾਈ ਸਾਹਿਬ ਇੱਥੇ ਆ ਕੇ ਚਲੇ ਗਏ।
ਹੂੰ, ਠੀਕ ਹੈ। ਹੂੰ, ਹੁਣ ਤੁਸੀਂ ਕਿੰਨੀ ਦੂਰੋਂ ਆਏ ਜੀ?
ਸਾਡਾ ਉਰੇ ਤੋਂ ਹੈਗਾ ਪੈਂਤੀ ਕਿਲੋਮੀਟਰ।
ਤੁਸੀਂ ਦੀਵਾਨ ਤੋਂ ਲੇਟ ਪਹੁੰਚੇ ਨਾ?
ਨਹੀਂ, ਮੈਂ ਸਾਢੇ ਅੱਠ ਪਹੁੰਚ ਗਿਆ ਸੀਗਾ, ਤੁਸੀਂ ਬੈਠੇ ਸੀ, ਅਸੀਂ ਪਹੁੰਚ ਗਏ ਸੀ।
ਅੱਛਾ, ਤੁਸੀਂ ਦੀਵਾਨ ਸੁਣਿਆ ਸਾਰਾ?
ਹਾਂਜੀ ਹਾਂਜੀ।
ਹਾਂ, ਉੱਥੇ ਆਏ ਸੀ ਨਾ।
ਤੇ ਫਿਰ ਤੁਸੀਂ ਉੱਥੇ ਗੁਰਦੁਆਰਾ ਸਾਹਿਬ ਮਿਲਣਾ ਹੈ।
ਬਸ ਉਹ ਤੁਸੀਂ ਉੱਥੇ ਪਰਲੇ ਕਮਰੇ ਚਲੇ ਗਏ, ਉਹ ਕਹਿ ਰਹੇ ਸੀਗੇ ਲੰਗਰ ਛਕਣਾ ਭਾਈ ਸਾਹਿਬ ਨੇ, ਤੇ ਅਸੀਂ ਕਿਹਾ ਚਲੋ ਕੋਈ ਨੀ।
ਹਾਂ, ਨਹੀਂ, ਸਾਡੇ ਇਹ ਵੀਰ ਨੇ ਸਾਡੇ,
ਪ੍ਰੇਮ ਦੀ ਗੱਲ ਆ ਜੀ।
ਹਾਂਜੀ, ਤੇ ਅਸੀਂ ਇੱਕ ਵਾਰੀ ਬਣਾਇਆ ਸੀਗਾ ਪ੍ਰੋਗਰਾਮ ਤੁਹਾਨੂੰ ਉੱਥੇ ਲੁਧਿਆਣੇ, ਜਿੱਥੇ ਤੁਸੀਂ ਮਿਸ਼ਨਰੀ ਕਾਲਜ ਪੜ੍ਹਾਉਂਦੇ ਹੋ ਨਾ, ਉੱਥੇ ਜਾਣ ਦਾ ਵੀ ਅਸੀਂ ਤੁਹਾਨੂੰ ਉੱਥੇ ਮਿਲ ਕੇ ਆਵਾਂਗੇ।
ਇਹ ਸਾਡੇ ਵੀਰ ਉੱਥੋਂ ਪੁਰਾਣੇ। ਹਾਂਜੀ,
ਮੈਂ ਤੁਹਾਨੂੰ ਦੋ ਵਾਰੀ ਫੋਨ ਵੀ ਕੀਤੇ।
ਅੱਛਾ ਜੀ, ਵੇਖ ਲਓ, ਅਸੀਂ ਤੁਹਾਨੂੰ ਆਪ ਮਿਲਣ ਆ ਗਏ ਹਾਂ।
ਹਾਂ ਬਿਲਕੁਲ, ਇਹ ਤੇ ਮੇਰੇ ਗੁਰੂ ਦੀ ਕਿਰਪਾ ਹੈ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ, ਚੜ੍ਹਦੀ ਕਲਾ ਮਹਾਰਾਜ ਕਰੇ।
ਤੇ ਮੈਂ ਦੋ ਵਾਰੀ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਮੇਰੇ ਖਿਆਲ ਬਿਜ਼ੀ ਹੋਣੇ, ਫੋਨ ਕੱਟਿਆ ਗਿਆ, ਤੇ ਫਿਰ ਮੈਂ ਮੁੜ ਕੇ ਨਹੀਂ ਕੀਤਾ।
ਹੂੰ ਹੂੰ
ਮੈਂ ਕਿਹਾ ਚਲੋ ਜਦੋਂ ਉਹਦੀ ਕਿਰਪਾ ਹੋਏਗੀ ਉਦੋਂ ਮਿਲਾਂਗੇ।
ਫਿਰ ਕਿਰਪਾ ਹੋ ਗਈ ਅੱਜ ਨਾ।
ਆਓ ਬਿਲਕੁਲ।
ਚਾਹ ਛਕੋ। ਵਾਹਿਗੁਰੂ। ਬੱਚੇ ਕਿੰਨੇ ਜੀ ਆਪਣੇ?
ਚਲੋ ਭਾਜੀ,
ਇਹ ਵਿਡੋ ਨੇ ਜੀ,
ਠੀਕ ਹੈ।
ਮੈਂ ਇਹਦੇ ਨਾਲ ਵਿਆਹ ਕਰਾ ਲਿਆ।
ਅੱਛਾ ਜੀ।
ਚਾਰ ਬੱਚੇ ਨੇ, ਉਹ ਮੇਰੇ ਪਹਿਲੇ ਭਰਾ ਦੇ ਨੇ, ਤਿੰਨ ਬੇਟੀਆਂ ਨੇ, ਇੱਕ ਬੇਟਾ ਹੈ।
ਹਾਂ। ਅੱਛਾ ਜੀ। ਠੀਕ ਹੈ ਜੀ।
ਤੇ ਆਪਾਂ ਅੱਗੇ ਉਮੀਦ ਨਹੀਂ ਰੱਖੀ, ਕਿਉਂਕਿ ਸਾਰਾ ਕੁਝ ਮਾਲਕ ਦਾ ਹੈ, ਉਹੀ ਆਪਣੇ ਨੇ।
ਚਲੋ ਕੋਈ ਨਹੀਂ, ਗੁਰੂ ਬਸ ਸਭ ਬਿਲਕੁਲ ਬਿਲਕੁਲ ਜੀ, ਬਿਲਕੁਲ ਚੰਗੀ ਸੋਚ ਹੈ ਵੀਰੇ, ਬਹੁਤ ਚੰਗੀ ਸੋਚ ਹੈ। ਮਹਾਰਾਜ ਚੜ੍ਹਦੀ ਕਲਾ ਕਰੇ।
ਤੇ ਬਸ ਲੱਗਿਆ ਉਹਦੇ ਕੰਮ 'ਚ।
ਹਾਂ,
ਚਲੋ ਚੰਗੇ ਪਾਸੇ ਬੰਦਾ ਲੱਗਾ ਤੇ ਮਾਲਕ ਦੀ ਕਿਰਪਾ, ਏਦਾਂ ਦੀ ਸੋਚ ਹੈ।
ਜਦੋਂ ਤੁਸੀਂ ਗੁਰੂ ਵਾਲੇ ਬੰਨੇ ਤੁਰਿਆ, ਸੋਚ ਚੰਗੀ ਆ ਗਈ।
ਹਾਂ ਬਿਲਕੁਲ
ਹਾਂਜੀ
ਜਦੋਂ ਲੋਕ ਆਪਣੇ ਬੱਚੇ ਪਾਲਣ ਠੱਗੀਆਂ ਮਾਰਦੇ ਭਰਾਵਾਂ
ਬਿਲਕੁਲ।
ਬਿਲਕੁਲ ਜੀ, ਬਿਲਕੁਲ ਜੀ।
ਨਾਲ, ਹੈ ਦੋਸਤਾਂ ਮਿੱਤਰਾਂ, ਤਾਏ ਚਾਚੇ ਦੇ ਪੁੱਤਾਂ ਨਾਲ ਬੇਈਮਾਨੀ ਕਰਕੇ ਆਪਣੇ ਬੱਚੇ ਨੂੰ ਪਾਈ ਜਾਂਦੇ।
ਅਸੀਂ ਨਾ ਜੀ ਮਿਹਨਤ ਕਰਦੇ ਹਾਂ, ਕਿਰਤ ਕਰਦੇ ਹਾਂ ਮਾਲਕ ਦੀ ਕਿਰਪਾ
ਆਪਾਂ ਗਵਾਹ ਜੀ, ਆਪਾਂ
ਚੰਗੀ ਚੰਗੀ ਸੋਚ।
ਨਾਲ।
ਆਪਾਂ ਦੇਖ ਲਓ ਪੰਜ ਭੈਣ ਭਰਾ ਸਕੇ ਆ, ਆਪਾਂ ਇਕੱਲੇ ਹੀ ਅੱਜ ਟਾਈਮ ਦੇਖ ਲਓ, ਪਰ ਸਾਰੇ
ਹੂੰ
ਅਸੀਂ ਪਿੰਡ, ਮੈਂ ਪਿੰਡ ਆਪਣੇ ਮਕਾਨ ਬਣਾਇਆ ਜੀ ਘਰੇ ਨਾ,
ਸੈੱਟ ਨੇ, ਬਾਹਰ ਨੇ।
ਹਾਂ, ਠੀਕ ਹੈ,
ਅਸੀਂ ਤਿੰਨ ਭਰਾ ਵਾਂ ਸੱਕੇ, ਤੇ ਉਹ ਮੇਰੇ ਤੋਂ ਵੱਡੇ ਵਾਲਾ ਥੋੜਾ ਜਿਹਾ, ਉਹ ਥੋੜਾ ਜਿਹਾ ਕਮਜ਼ੋਰ ਸੀਗਾ ਵਿਚਾਰਾ ਵਰਗ ਤੋਂ ਨਾ, ਤੇ ਉਹ ਪੜ੍ਹਿਆ ਲਿਖਿਆ ਘੱਟ ਸੀਗਾ, ਘੱਟ ਤੇ ਮੈਂ ਵੀ ਪੜ੍ਹਿਆ ਲਿਖਿਆ ਜੀ, ਪਰ ਚਲੋ ਮੇਰੇ ਕੋਲ ਕੰਸਟਰਕਸ਼ਨ ਦਾ ਕੰਮ ਸੀਗਾ ਤੇ ਉਹ ਡਰਾਈਵਰ ਬੰਦਾ ਸੀਗਾ, ਤੇ ਉਹਦਾ ਥੋੜਾ ਜਿਹਾ ਖੇ ਖਰਾਬ ਜਿਹਾ ਹੋ ਗਿਆ ਕੰਮ, ਉਹਨੇ ਗੱਡੀ ਗੁੱਡੀ ਲੈ ਲਈ ਤੇ ਉਹ ਮੁੱਕ ਗਿਆ ਕੰਮ ਉਹਦਾ।
ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ। ਵਾਹਿਗੁਰੂ।
ਤੇ ਉਹ ਪਿੰਡ ਮਕਾਨ ਬਣਾਇਆ ਸੀਗਾ ਮੈਂ ਸਾਢੇ ਤੇਰਾਂ ਸੌ ਸਕੁਅਰ ਫੀਟ, ਤੇ ਉਹ ਮੈਂ ਉਹਨੂੰ ਦੇ ਦਿੱਤਾ,
ਹੂੰ ਅੱਛਾ ਜੀ। ਹੂੰ
ਉਹ ਭਰਾ ਨੂੰ ਉਹਨੂੰ ਦੇ ਦਿੱਤਾ ਏਦਾਂ ਹੀ ਵੀ ਤੂੰ ਹੀ ਰੱਖੋ।
ਠੀਕ ਹੈ।
ਮੈਂ ਬਰਾੜੇ ਬਣਾ ਲਿਆ ਜੀ, ਪੰਜ ਮਰਲੇ ਦਾ ਪਲਾਟ ਲੈ ਕੇ ਮੈਂ ਬਰਾੜੇ, ਹੁਣ ਅਸੀਂ ਪਰਿਵਾਰ ਬਰਾੜੇ ਰਹਿੰਦੇ ਹਾਂ।
ਉਹ ਠੀਕ ਹੈ। ਬੜਾ ਚਲੋ, ਮਹਾਰਾਜ ਚੜ੍ਹਦੀ ਕਲਾ।
ਹਾਂਜੀ, ਮੰਮੀ ਡੈਡੀ ਪਿੰਡ ਰਹਿੰਦੇ ਨੇ ਕਿਉਂਕਿ ਉਹ ਪਿੰਡ ਨਾਲ ਜੁੜੇ ਹੋਏ ਨੇ।
ਠੀਕ ਹੈ।
ਅਸੀਂ ਵੀ ਜਾਂਦੇ ਹਾਂ ਤੀਜੇ ਦਿਨ ਪਿੰਡ, ਤੇ ਉਹ ਮੰਮੀ ਡੈਡੀ ਦਾ ਬਰਾੜੇ ਜੀ ਨਹੀਂ ਲੱਗਦਾ ਜੀ ਸ਼ਹਿਰ ਕਰਕੇ ਨਾ, ਕਿਉਂਕਿ ਉਹਨਾਂ ਦਾ ਉੱਥੇ ਬੈਠ
ਓਕੇ। ਠੀਕ ਹੈ, ਠੀਕ
ਨਹੀਂ, ਬਜ਼ੁਰਗਾਂ ਦਾ ਹੁੰਦਾ ਵਾ ਸਾਰਾ।
ਬਠਈਆ। ਹਾਂਜੀ,
ਠੀਕ।
ਸਾਡੀ ਮਾਤਾ ਵੀ ਸਾਰੀ ਉਮਰ ਪੰਜਾਬ ਰਹੀ ਆ
ਉਹ ਕਹਿੰਦੇ ਵੀ ਸਾਨੂੰ ਉੱਥੇ ਉੱਥੇ ਸ਼ਹਿਰ 'ਚ ਕੌਣ ਜਾਣਦਾ
ਆਹ
ਇਕੱਲੀ,
ਸਾਨੂੰ,
ਮਹਾਰਾਜ ਬਿਲਕੁਲ ਇਦਾਂ ਹੀ ਹੈ।
ਸਾਨੂੰ ਰਹਿਣ ਨਹੀਂ ਦਿੰਦੀ, ਕਹਿੰਦੇ ਤੇ
ਉੱਥੇ ਕੋਈ ਨਹੀਂ ਜਾਣਦਾ।
ਹਾਂ, ਠੀਕ ਹੈ, ਠੀਕ ਹੈ।
ਕੰਮ ਨਹੀਂ ਹੈਗਾ, ਪੈਲੀ ਬੰਨਾ ਤੇ ਵਿਕ ਗਿਆ ਸਾਰਾ ਕੁਝ। ਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਆਪਣਾ ਕਰੋ ਕੰਮ ਅੱਗੇ।
ਹਾਂ
ਤੇ ਬਾਅਦ ਜਦੋਂ ਧੋਖੇ ਦੇਣ ਲੱਗ ਪਏ ਭੈਣ ਭਰਾ, ਤੇ ਉਹ ਫਿਰ ਸਾਰਾ ਸਰਕਲ ਖਰਾਬ ਹੋ ਜਾਂਦਾ।
ਹਾਂ, ਕਰੋ ਸਹੀ। ਚਲੋ ਕੋਈ ਨਹੀਂ।
ਤੇ ਮੈਂ ਦੋ ਹਜ਼ਾਰ ਵੀਹ ਤੋਂ ਲਗਾਤਾਰ, ਮਤਲਬ ਮੈਂ ਉਹ ਨਹੀਂ ਕਰਦਾ ਜੀ ਵੀ ਜਿੱਦਾਂ ਤੁਸੀਂ ਕਿਹਾ ਨਾ, ਮੈਂ ਤੁਹਾਡੀਆਂ ਕਥਾਵਾਂ ਸੁਣੀਆਂ, ਤੁਸੀਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਪੜ੍ਹਨਾ, ਮੈਂ ਪੜ੍ਹਦਾ ਜੀ।
ਹੂੰ ਪੜ੍ਹਦੇ ਜਾ, ਸਹੀ ਪਾਠ ਕਰਦੇ ਹੋ। ਵਾਹ।
ਸਵੇਰੇ ਮੈਂ ਇਕੱਲਾ ਪੜ੍ਹਦਾ ਜੀ, ਸ਼ਾਮ ਨੂੰ ਮੇਰੇ ਚਾਰੋਂ ਬੱਚੇ ਤੇ ਘਰ ਵਾਲੀ ਅਸੀਂ ਬੈਠ ਕੇ ਅਰਥ ਪੜ੍ਹਦੇ ਹਾਂ।
ਹੂੰ ਹੂੰ ਵਾਹਿਗੁਰੂ ਵਾਹਿਗੁਰੂ, ਵਾਹ ਵਾਹ, ਕੀ ਬਾਤ ਹੈ।
ਤੇ ਇਹਨਾਂ ਨੂੰ punjabi ਨਹੀਂ ਸੀ ਆਉਂਦੀ ਬਿਲਕੁਲ ਵੀ ਪੜ੍ਹਨੀ, ਹੁਣੇ ਪੜ੍ਹ ਲੈਂਦੇ ਨੇ
ਹਾਂ, ਵਾਹ ਵਾਹ, ਕੀ ਬਾਤ। ਆ ਸਵਰਗ ਆ ਇਹ, ਇਹ ਇਹ ਬੈਕੁੰਠ ਹੈ।
ਬਿਲਕੁਲ ਜੀ। ਬਿਲਕੁਲ ਜੀ, ਅਸੀਂ ਬੜੇ ਖੁਸ਼ ਹਾਂ, ਬਹੁਤ ਖੁਸ਼ ਹਾਂ।
ਇਹ
ਮਤਲਬ ਮਨ ਨਾ ਭਰਿਆ ਪਿਆ ਮੇਰਾ ਖੁਸ਼ੀ ਨਾਲ
ਭਟਕਣਾ ਖਤਮ ਹੋ ਜਾਂਦੀ, ਬੰਦੇ ਦੀ ਭਟਕਣਾ ਖਤਮ ਹੋ ਜਾਂਦੀ ਹੈ।
ਇਹ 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 ਆ ਜਿਹੜੀ ਬਾਣੀ ਜਦੋਂ ਬੰਦਾ ਪੜ੍ਹਦਾ ਵਾ, ਸੁਣਦਾ ਵਾ, ਤੁਹਾਡੇ ਵਿਚਾਰ ਚੰਗੇ।
ਜੀ। ਤੇ ਪਹਿਲਾਂ ਪਹਿਲਾਂ ਮੈਂ ਇਕੱਲਾ ਪੜ੍ਹਦਾ ਸੀਗਾ ਜੀ, ਦਸ ਅੰਗ ਮੈਂ ਰੋਜ਼ ਪੜ੍ਹਦਾ ਸੀਗਾ।
ਅੱਛਾ,
ਹਾਂਜੀ, ਅਰਥਾਂ ਸਹਿਤ ਦੋ ਹਜ਼ਾਰ ਵੀਹ ਚ।
ਵਾਹ ਵਾਹ।
ਤੇ ਫਿਰ ਦੋ ਸਾਲ ਲੱਗ ਗਏ ਮੈਨੂੰ,
ਹਾਂ
ਤੇ ਫਿਰ ਮੈਂ ਪੰਜ ਅੰਗ ਪੜ੍ਹਨੇ ਸ਼ੁਰੂ ਕੀਤੇ, ਤੇ ਹੁਣ ਮੈਂ ਦੋ ਪੜ੍ਹਦਾ ਜੀ, ਤੇ ਉਹ ਬੱਚਿਆਂ ਸਣੇ।
ਹਾਂ, ਠੀਕ ਹੈ। ਮੈਂ ਨਾ ਭਾਵੇਂ ਇੱਕ ਪੜ੍ਹਨਾ
ਹਾਂਜੀ
ਜਦੋਂ ਆਨੰਦ ਆਉਣ ਲੱਗ ਪਿਆ
ਪਰ ਸਮਝ ਲਈ ਇੱਕ ਪੜ੍ਹਨਾ
ਹਾਂਜੀ
ਫਿਰ, ਜਦੋਂ ਆਨੰਦ ਆ ਗਿਆ ਫਿਰ ਇੱਕ ਸ਼ਬਦ ਤੇ ਆ ਜਾਣਾ।
ਇੰਨੀ ਵੱਡੀ ਕਮਾਈ ਹੈ। ਬਸ
ਪਹਿਲੇ ਦਸ ਪੰਜ।
ਤੇ ਹੁਣ ਮੇਰੇ ਬੱਚੇ ਸਾਰੇ ਮਤਲਬ ਮੈਂ
ਸਿੱਖੀ 'ਚ ਗਿਣਤੀਆਂ ਮਿੰਟਾਂ ਦਾ ਕੋਈ ਥਾਂ ਨਹੀਂ।
ਹਾਂ, ਇਹੀ
ਨਹੀਂ
ਮਕਸਦ
ਨਿਤਨੇਮ ਹੈ ਜੀ, ਆਪਾਂ
ਹਾਂਜੀ,
ਪੜ੍ਹਨਾ, ਬਾਣੀ ਨੂੰ
ਕਹਿੰਦੇ ਨਿਤਨੇਮ ਕਰਨਾ।
ਸਭ ਤੋਂ ਮੇਨ ਗੱਲ ਹੈ ਜੀ, ਮੇਰੇ ਮੇਰੇ ਕਿਸੇ ਬੱਚੇ ਨੇ ਨਾ, ਉਹ ਸਕੂਲਾਂ 'ਚ ਸਾਡੇ ਉਰੇ punjabi ਬਹੁਤ ਘੱਟ ਚੱਲਦੀ ਹੈ ਜੀ ਤੇ
ਸਮਝਣਾ ਤੇ ਕਿਸੇ ਦੇਹਧਾਰੀ ਕਿਸੇ ਪਖੰਡੀ ਦੇ ਤੇ। ਹਾਂ, ਬਹੁਤ ਵਧੀਆ, ਬਹੁਤ
ਹਰਿਆਣੇ ਚ ਨਹੀਂ।
ਸੰਸਕ੍ਰਿਤ ਚੱਲਦੀ ਹੈ। ਮੇਰੇ ਬੱਚਿਆਂ ਨੇ ਸਾਰਿਆਂ ਨੇ ਸੰਸਕ੍ਰਿਤ ਪੜ੍ਹੀ ਹੈ, ਤੇ ਹੁਣ ਉਹ punjabi ਮਤਲਬ ਮੇਰੇ ਨਾਲੋਂ ਵੀ ਸੋਹਣੀ ਪੜ੍ਹਦੇ ਨੇ, ਤੇ ਉਹ ਪਾਠ ਹਾਂ, ਉਹ ਪਾਠ ਕਰਦੇ ਨੇ।
ਠੀਕ ਹੈ, ਵੈਰੀ ਗੁੱਡ। ਇਹ ਇਹ ਤੁਹਾਡੀ ਕਮਾਈ ਅਸਲੀ ਹੈ। ਆ ਆ ਆ ਵਾ ਕਮਾਈ ਹੈ ਤੁਹਾਡੀ।
ਮੇਰਾ ਬੇਟਾ ਸਵੇਰੇ ਉੱਠ ਕੇ ਕਾਲਜ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਕਰਦਾ ਹੈ ਤੇ ਫਿਰ ਕਾਲਜ ਜਾਂਦਾ ਹੈ।
ਵੈਰੀ ਬਹੁਤ ਸੋਹਣੀ ਗੱਲ। ਚੜ੍ਹਦੀ ਕਲਾ ਕਰੇ ਮਹਾਰਾਜ ਜੀ। ਬਹੁਤ ਵਧੀਆ, ਵਾਹਿਗੁਰੂ।
ਤੇ ਅਸੀਂ ਸੋਚਿਆ ਵੀ ਚਲੋ ਅੱਜ ਤੁਹਾਡੇ ਦਰਸ਼ਨ ਕਰਕੇ ਆਈਏ।
ਦਰਸ਼ਨ ਜ਼ਰੂਰ ਕਰੇ ਤੁਸੀਂ ਜਿਹੜੇ ਭਰਾ ਵਾਂ, ਬਹੁਤ ਵਧੀਆ। ਤੁਸੀਂ ਸਪੈਸ਼ਲ ਮਿਲਣ ਨਹੀਂ ਆਏ ਇੱਥੇ।
ਹਾਂਜੀ, ਸਪੈਸ਼ਲ ਮਿਲਣਾ ਹੈ ਤੁਹਾਡੇ ਕਰਕੇ।
ਵਾਹਿਗੁਰੂ।
ਅਹ ਮੈਂ ਤੁਹਾਡੇ ਪੇਜ, ਹਾਂਜੀ, ਸ਼ਾਮਾਂ ਨੂੰ ਮੈਂ ਬੱਚੇ ਲੈ ਕੇ ਆਵਾਂਗਾ।
ਸ਼ਾਮਾਂ ਨੂੰ ਫੇਰ ਦੁਬਾਰਾ ਹਾਂ ਫਿਰ ਆਓਗੇ ਪੈਂਤੀ ਕਿਲੋਮੀਟਰ।
ਹਾਂਜੀ,
ਚਲੋ, ਚੜ੍ਹਦੀ ਕਲਾ। ਠੀਕ ਹੈ।
ਮੈਂ ਸਾਰੀ ਪੜ੍ਹੀ ਹੈ, ਮੇਰੀ ਬੇਟੀ ਨੇ ਵੀ ਪੜ੍ਹੀ ਹੈ, ਮੈਂ ਵੀ ਪੜ੍ਹੀ ਹੈ, ਮਤਲਬ ਉਹ ਗੱਲ ਨਹੀਂ ਬਣੀ।
ਹਾਂ ਹਾਂ, ਓਕੇ,
ਜਿਹੜੀ ਮੇਰੇ ਅੰਦਰ ਦੀ ਸ਼ਾਂਤੀ ਸੀ ਨਾ, ਉਹ ਮੈਨੂੰ ਮਿਲੀ ਨਹੀਂ। ਤੇ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਫਿਰ ਮੈਨੂੰ ਮਤਲਬ ਬਹੁਤ ਮੈਨੂੰ ਸ਼ਾਂਤੀ ਆਈ, ਬਹੁਤ ਜ਼ਿਆਦਾ।
ਹਾਂ, ਕੀ ਬਾਤ ਹੈ, ਵਾਹ ਵਾਹ,
ਅੱਜ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਵੀ ਚੀਜ਼ ਦੀ, ਤੇ ਚੀਜ਼ਾਂ ਮੇਰੇ ਮਗਰ ਮਗਰ ਨੇ ਜੀ।
ਕੀ ਬਾਤ ਹੈ, ਕੀ ਬਾਤ। ਜਦੋਂ ਆਂਦੇ ਸੂਰਜ ਵੱਲ ਨੂੰ ਮੂੰਹ ਹੋਵੇ ਨਾ ਤੇ ਪਰਛਾਵਾਂ ਪਿੱਛੇ ਹੁੰਦਾ, ਜੇ ਸੂਰਜ ਵੱਲ ਪਿੱਠ ਹੋਵੇ ਤੇ ਪਰਛਾਵਾਂ ਅੱਗੇ ਹੁੰਦਾ।
ਮੈਂ ਹਾਂਜੀ ਪਿੱਛੇ ਹੁੰਦਾ, ਪਰਛਾਵਾਂ ਅੱਗੇ ਹੁੰਦਾ, ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਹਾਡਾ ਗੁਰੂ ਵੱਲ ਮੁੱਖ ਹੋ ਗਿਆ ਨਾ, ਇਹ ਚੀਜ਼ਾਂ ਦੇ ਪਰਛਾਵਾਂ ਆਉਂਦੀਆਂ ਨੇ। ਇਹ ਸੱਚੀ ਗੱਲ ਹੈ। ਇਹ ਤੇ ਇਹ
ਅੱਜ ਮੇਰੇ ਕੋਲ ਨਾ ਜੀ ਇੱਕ ਰੁਪਈਆ ਨਹੀਂ ਹੁੰਦਾ ਜੇਬ 'ਚ।
ਹੂੰ
ਮੈਂ ਮਤਲਬ ਸੱਚੀ ਗੱਲ ਦੱਸ ਰਿਹਾ, ਮੇਰੇ ਗੁਰੂ ਦੀ ਬਰਕਤ ਨਾਲ ਮੇਰੀ ਜੇਬ 'ਚ ਇੱਕ ਰੁਪਈਆ ਨਹੀਂ ਹੁੰਦਾ। ਜੇ ਕੱਲ ਨੂੰ ਸਵੇਰੇ ਮੇਰੇ ਕੋਲ ਪੰਜ ਲੱਖ ਦਾ ਕੰਮ ਆ ਗਿਆ ਨਾ, ਮੇਰਾ ਕੰਮ ਨਹੀਂ ਖੜਦਾ ਜੀ।
ਵਾਹਿਗੁਰੂ।
ਤੇ ਮੈਂ ਕਦੇ ਚਿੰਤਾ ਵੀ ਨਹੀਂ ਕੀਤੀ।
ਹੂੰ
ਇਹ ਬਲਕਿ ਮੇਰੀ ਘਰ ਵਾਲੀ ਹੈ, ਇਹ ਕਹਿ ਦਿੰਦੀ ਆ ਵੀ ਤੂੰ ਐਡੇ ਕੰਮ ਨੂੰ ਹੱਥ ਪਾ ਲਿਆ ਤੇ ਪੈਸੇ ਤੇ ਹੈ ਨਹੀਂ।
ਹੂੰ
ਮੈਂ ਕਿਹਾ ਉਹ ਆਪੇ ਦੇਗਾ, ਕਾਹਨੂੰ ਚਿੰਤਾ ਕਰਨੀ ਹੈ।
ਹੂੰ
ਤੇ ਮੇਰੇ ਗੁਰੂ ਦੀ ਕਿਰਪਾ ਜੀ, ਆਪੇ ਆ ਜਾਂਦੇ, ਮੈਨੂੰ ਨਹੀਂ ਪਤਾ ਕਿੱਥੋਂ ਆਉਂਦੇ, ਆ ਜਾਂਦੇ ਨੇ।
ਵਿਸ਼ਵਾਸ, ਭਰੋਸਾ ਵੱਧ ਗਿਆ ਨਾ।
ਹਾਂਜੀ ਬਿਲਕੁਲ ਆ ਜਾਂਦੇ ਨੇ ਜੀ।
ਬਿਲਕੁਲ। ਸਾਧ ਸੰਗਤ ਜੀ, ਤੁਸੀਂ ਇਹ ਵੀਰ ਦੀਆਂ ਗੱਲਾਂ ਸੁਣੀਆਂ। ਉਹਨਾਂ ਮੈਂ ਗੀਤਾ ਪੜ੍ਹੀ ਆ ਤੇ ਇੱਕ ਤੁਸੀਂ ਕਿਤੇ ਬਾਬੇ ਦਾ ਨਾਮ ਵੀ ਲੈ ਡੇਰੇ ਦਾ
ਬਿਆਸ ਵਾਲੇ, ਬਿਆਸ ਉੱਥੇ ਮੇਰਾ ਨਾਨਾ ਰਹਿੰਦਾ ਜੀ ਪਰਮਾਨੈਂਟ।
ਗਏ ਉੱਥੇ।
ਮੈਂ ਬਹੁਤ ਵਾਰ ਗਿਆ ਜੀ, ਮੈਂ ਦੋ ਹਜ਼ਾਰ
ਚਲੋ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਕੌਣ ਕਿੱਥੇ ਜਾਵੇ ਜਾਂ ਨਾ ਜਾਵੇ, ਪਰ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਰ ਦੀਆਂ ਗੱਲਾਂ ਸੁਣੋ। ਇੱਕ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਗੁਰਬਾਣੀ ਸਮਝ ਲੱਗੀ, ਪਰਿਵਾਰ, ਉਹਨਾਂ ਦੀਆਂ ਬੱਚੀਆਂ, ਉਹਨਾਂ ਦੀ ਵਾਈਫ ਪਾਠ ਕਰ ਰਹੇ, ਕਿੰਨਾ ਭਰੋਸਾ ਉਹਨਾਂ ਨੂੰ ਵੀ ਉਹ ਕੰਮ ਕਰਦੇ, ਕਹਿੰਦੇ ਵੀ ਇੱਕ ਰੁਪਈਆ ਵੀ ਜੇਬ 'ਚ ਨਹੀਂ ਹੁੰਦਾ, ਵਿਸ਼ਵਾਸ ਹੁੰਦਾ ਕਿ ਜਾਂ ਪਿਆ ਨਹੀਂ। ਸਾਡੇ ਚੰਗੇ ਭਲੇ ਸਿੱਖ ਗਾਤਰਿਆਂ ਵਾਲੇ, ਕਿਰਪਾਨਾਂ ਪਾਈਆਂ ਹੁੰਦੀਆਂ, ਬਾਣੇ ਪਾਏ ਹੁੰਦੇ, ਦੇਹਧਾਰੀਆਂ ਦੇ ਪੈਰਾਂ 'ਚ ਬੈਠੇ ਹੁੰਦੇ, ਤੇ ਉਹ ਕਹਿੰਦੇ ਵੀ ਦੇਹਧਾਰੀ ਬਾਬੇ ਦੀ ਕਿਰਪਾ ਨਾਲ ਸਾਡਾ ਕਾਰੋਬਾਰ ਚੱਲਦਾ। ਤੇ ਇੱਕ ਬੰਨੇ ਇਹ ਵੀਰ ਵੱਲ ਵੇਖੋ ਤੁਸੀਂ, ਇਹਨੂੰ ਕਹਿੰਦੇ ਵੀ ਘਰ ਦੇ ਵਿੱਚ ਤੁਹਾਡੇ ਸਭ ਕੁਝ, ਤੁਸੀਂ ਆਪਣਾ ਘਰ ਛੱਡ ਕੇ ਬਾਹਰ ਜਾ ਰਹੇ। ਤੇ ਮੈਨੂੰ ਉਮੀਦ ਆ ਕਿ ਇਸ ਵੀਰ ਦੀਆਂ ਇਹ ਗੱਲਾਂ ਸੁਣ ਕੇ ਤੁਸੀਂ ਇੱਕ ਵਾਰੀ ਸੋਚਣ ਲਈ ਮਜਬੂਰ ਜ਼ਰੂਰ ਹੋਵੋਗੇ ਕਿ ਜੋ ਦਿਨ ਰਾਤ ਅਸੀਂ ਸੰਗਤਾਂ ਨੂੰ ਕਹਿੰਦੇ ਕਿ ਬਾਣੀ ਪੜ੍ਹੋ, ਸਮਝੋ ਤੇ ਵਿਚਾਰੋ। ਆ ਸਬੱਬ ਬਣਨਾ ਸੀ, ਅਸੀਂ ਹਰਿਆਣੇ ਆਉਣਾ ਸੀ, ਜਮਨਾ ਨਗਰ ਤੇ ਇਸ ਵੀਰ ਨਾਲ ਸਾਡਾ ਮਿਲਾਪ ਹੋਣਾ ਸੀ। ਮੇਰੇ ਚੜ੍ਹਦੀ ਕਲਾ ਬਹੁਤ ਵਧੀਆ।
ਜੀ, ਕਿਰਪਾ ਹੈ ਮੇਰੇ ਮਾਲਕ ਦੀ, ਬਹੁਤ ਕਿਰਪਾ ਹੈ, ਬਹੁਤ।
ਤੇ ਤੁਸੀਂ ਉਹ ਇਸ ਵੀਰ ਦਾ ਚਿਹਰਾ ਵੇਖੋ, ਐਂ ਲੱਗਦਾ ਜਿਵੇਂ ਅੰਦਰੋਂ ਨਾ, ਜਦੋਂ ਬੰਦਾ ਅੰਦਰੋਂ ਖੁਸ਼ ਹੁੰਦਾ ਨਾ, ਚਿਹਰਾ ਦੱਸਦਾ ਉਹਦਾ ਇਹਦੇ ਆ ਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂ,
ਮੇਰਾ ਮਨ ਮਤਲਬ ਇੱਥੇ ਤੱਕ ਭਰਿਆ ਪਿਆ ਖੁਸ਼ੀਆਂ ਨਾਲ ਜੀ, ਮਤਲਬ ਤੁਹਾਡੇ।
ਵਾਹਿਗੁਰੂ। ਤੇ ਇਹ ਤੇ ਲੋਕ ਲੱਭਦੇ ਆ, ਲੋਕ ਇਹ ਖੁਸ਼ੀਆਂ ਲੱਖਾਂ ਕਰੋੜਾਂ ਰੁਪਈਆ ਹੋ ਕੇ ਵੀ ਲੋਕਾਂ ਕੋਲੇ ਖੁਸ਼ੀ ਹੈ ਨਹੀਂ।
ਹਾਂਜੀ, ਬਿਲਕੁਲ ਲੱਭਦੇ ਨੇ। ਬਿਲਕੁਲ ਜੀ, ਬਿਲਕੁਲ ਜੀ,
ਤੇ ਖੁਸ਼ੀ ਆਉਂਦੀ ਤੁਹਾਡੇ ਚੰਗੇ ਕੰਮ ਕੀਤੇ, ਤੁਹਾਡੇ ਭਰੋਸੇ ਤੇ ਵਿਸ਼ਵਾਸ ਤੇ।
ਬਿਲਕੁਲ ਜੀ,
ਜਦੋਂ ਤੁਸੀਂ ਅੰਦਰੋਂ ਸਕੂਨ ਨਾਲ ਭਰਦੇ ਆ ਨਾ, ਜਦੋਂ ਤੁਹਾਡੇ ਅੰਦਰ ਸਹਿਜ ਆਉਂਦਾ ਤੇ ਚੀਜ਼ਾਂ ਆਪਣੇ ਆਪ ਹੀ ਆਉਂਦੀਆਂ ਨੇ, ਮੰਗਣ ਦੀ ਲੋੜ ਨਹੀਂ ਪੈਂਦੀ।
ਜੀ। ਇਹ ਇਹ ਮੇਰੇ ਘਰ ਵਾਲੀ ਹੈ ਜੀ। ਇਹ ਵਿਚਾਰੀ ਡੀ ਗਰੁੱਪ 'ਚ ਨੌਕਰੀ ਕਰਦੀ ਸੀਗੀ, ਪ੍ਰਾਈਵੇਟ ਸਵੀਪਰ ਸੀਗੀ ਬਿਜਲੀ ਬੋਰਡ 'ਚ, ਤੇ ਹੁਣ ਉਸ ਮਾਲਕ ਦੀ ਕਿਰਪਾ ਹੋਈ, ਇਹ ਪੱਕੀ ਹੋ ਗਈ।
ਹੂੰ ਹੂੰ ਅੱਛਾ ਜੀ।
ਤੇ ਦੇਖੋ ਇਹ ਮੇਰੇ, ਹਾਂਜੀ, ਇਹ ਬਿਜਲੀ ਬੋਰਡ 'ਚ, ਤੇ ਉਹ ਮਾਲਕ ਦੀ ਕਿਰਪਾ ਹੋ ਗਈ।
ਅੱਛਾ, ਪਹਿਲੇ ਜੌਬ ਕਰਦੇ ਆ? ਵੈਰੀ ਗੁੱਡ, ਵਾਹ ਵਾਹ।
ਤੇ ਜਦੋਂ ਸਾਡਾ ਵਿਆਹ ਹੋਇਆ ਉਸ ਤੋਂ ਬਾਅਦ ਇਹ ਨੌਕਰੀ ਲਗਾਈ ਸੀ, ਤੇ ਉਸ ਟਾਈਮ ਇਹਦੀ
ਤੇ ਤੁਹਾਡੇ ਦੋਨਾਂ ਪਰਿਵਾਰਾਂ ਨੂੰ ਕੋਈ ਇਤਰਾਜ਼ ਨਹੀਂ ਇਸ ਬੰਨੇ ਤੁਸੀਂ ਆਏ ਆ, ਖੁਸ਼ ਹੋ?
ਨਹੀਂ, ਬਿਲਕੁਲ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ।
ਵਾਹ,
ਮੇਰੀ ਮੰਮੀ ਤੇ ਬਹੁਤ ਹੀ ਜ਼ਿਆਦਾ ਖੁਸ਼ ਹੈ, ਮੇਰੇ ਨਾਨਕੇ ਵੀ ਬਹੁਤ ਖੁਸ਼ ਨੇ, ਮੇਰੇ ਡੈਡੀ ਵੀ ਬਹੁਤ ਖੁਸ਼ ਹੈ।
ਵਾਹਿਗੁਰੂ ਵਾਹਿਗੁਰੂ। ਆਹ ਇੱਕ ਚੀਜ਼ ਹੋਰ ਨੋਟ ਕਰਨ ਵਾਲੀ, ਜਿਹੜੇ ਲੋਕ ਧੱਕੇ ਨਾਲ ਧਰਮ ਤਬਦੀਲ ਕਰਾਉਂਦੇ ਆ, ਵੀ ਕ੍ਰਿਸਚਨ ਬਣਾਉਂਦੇ ਆ ਜਾਂ ਕਿ ਲਾਲਚ ਦਿੰਦੇ ਆ ਵੀ ਤੁਹਾਡਾ ਆਹ ਦੁੱਖ ਠੀਕ ਹੋਏਗਾ, ਤੁਹਾਡੇ ਆਹ ਤੁਹਾਡੇ ਘਰ ਪਦਾਰਥ ਹੋਣਗੇ, ਇਹ ਉਹਨਾਂ ਲੋਕਾਂ ਵਾਸਤੇ ਵੀ ਇੱਕ ਸਿੱਖਿਆ ਵਾ ਕਿ ਇੱਥੇ ਕੋਈ ਧੱਕਾ ਨਹੀਂ ਆ, ਕੋਈ ਡਰਾਵਾ ਨਹੀਂ ਆ, ਕੋਈ ਲਾਲਚ ਨਹੀਂ ਆ।
ਨਹੀਂ ਜੀ,
ਆਪਣੇ ਆਪ, ਕਿਉਂਕਿ ਸਿੱਖੀ ਸਿਦਕ ਦੀ ਆ, ਸਿੱਖੀ ਆ ਭਰੋਸੇ ਦੀ, ਸਿੱਖੀ ਆ ਵਿਸ਼ਵਾਸ ਦੀ। ਆਪਣੇ ਆਪ ਪਿਆਰ ਦੇ ਨਾਲ ਸਮਝ, ਇਹਨੂੰ ਕਹਿੰਦੇ ਸਮਝ ਕੇ ਇਸ ਬੰਨੇ ਆਉਣਾ। ਜਿਵੇਂ ਸਵਾਮੀ ਰਾਮ ਤੀਰਥ ਦੰਡੀ ਸੰਨਿਆਸੀ ਸੀ ਨਾ, ਉਹ ਸਮਝ ਕੇ ਸਿੱਖੀ ਵਾਲੇ ਬੰਨੇ ਆਇਆ ਸੀ। ਜਿਹੜਾ ਸਮਝ ਕੇ ਸਿੱਖੀ ਵਾਲੇ ਬੰਨੇ ਆਉਂਦਾ ਨਾ, ਉਹ ਫਿਰ ਸਿੱਖੀ ਤੋਂ ਕਦੀ ਬਾਗੀ ਨਹੀਂ ਹੁੰਦਾ। ਬਾਗੀ ਪਤਾ ਕੌਣ ਲੋਕ ਹੁੰਦੇ ਆ? ਜਿਹੜੇ ਦੇਖਾ ਦੇਖੀ ਬਸ ਵੀ ਉਹ ਤੁਰਿਆ ਤੇ ਮੈਂ ਵੀ ਇਸ ਬੰਨੇ ਤੁਰਨਾ ਵਾ, ਤੇ ਉਹ ਫਿਰ ਉਹ ਕਿਸੇ ਘੜੇ ਦੇ ਢੱਕਣ ਨਹੀਂ ਹੁੰਦੇ। ਇੰਜ ਕਹਿ ਲਓ ਵੀ ਉਹ ਜੇ ਉਹ ਉਹਨਾਂ ਲੋਕਾਂ ਦੇ ਕੋਲ ਗਏ ਤੇ ਉਹਨਾਂ ਨੇ ਉਹਨਾਂ ਦੇ ਵੀ ਨਹੀਂ ਬਣਨਾ। ਇਹ ਗੱਲ ਪੱਕੀ ਵਿਸ਼ਵਾਸ ਰੱਖੋ, ਕਿਉਂਕਿ ਜਿਹੜੇ ਲੋਕ ਲਾਲਚਵਸ ਹੋ ਕੇ ਧਰਮ ਤਬਦੀਲ ਕਰਦੇ, ਤੇ ਇੱਥੇ ਤੁਸੀਂ ਵੇਖੋ ਤਬਦੀਲ ਵੀ ਕੁਝ ਨਹੀਂ ਕੀਤਾ, ਸਿਰਫ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਸੋਚ ਵਿਚਾਰਧਾਰਾ ਉਹਨੂੰ ਆਪਣੀ ਜ਼ਿੰਦਗੀ 'ਚ ਅਪਣਾਇਆ। ਤੇ ਵੀਰ ਦਾ ਤੁਸੀਂ ਵਿਕਾਸ ਵੇਖੋ, ਖੇੜਾ ਵੇਖੋ, ਤੇ ਚੜ੍ਹਦੀ ਕਲਾ ਮਾਲਕ ਕਰੇ, ਅਕਾਲ ਪੁਰਖ ਤੁਹਾਨੂੰ ਹੋਰ ਚੜ੍ਹਦੀ ਕਲਾ ਕਰੇ ਸਾਰੇ ਪਰਿਵਾਰ ਨੂੰ। ਤੁਸੀਂ ਬਹੁਤ ਚੰਗੇ ਬੰਨੇ ਤੁਰ ਰਹੇ।
ਜੀ।
ਠੀਕ ਹੈ ਵੀਰ ਜੀ, ਮਿਹਰਬਾਨੀ।
ਇਹ ਮਤਲਬ ਤੁਹਾਡੀ ਦੇਣ ਹੈ ਸਾਰੀ ਕੁਛ ਨਾ ਜੀ।
ਨਹੀਂ, ਦੇਣ ਆਪਣੀ ਨਹੀਂ ਹੈ, ਦੇਣ ਗੁਰੂ ਤੇ ਅਸੀਂ ਤੇ ਬਹਾਨਾ ਬਣਦੇ ਵੀਰੇ।
ਨਹੀਂ ਚਲ
ਚਲੋ ਭਰਾਵਾਂ ਦਾ ਸਹਿਯੋਗ ਤੇ ਹੁੰਦਾ ਹੀ ਆ ਨਾ ਜੀ।
ਬਸ ਅਸੀਂ ਇਹ ਕਹਿੰਦੇ, ਅਸੀਂ ਤੇ ਬਾ ਫਰਕ ਹੈ ਨਾ, ਹੁਣ ਆਹ ਫਰਕ ਆ ਦੇਹਧਾਰੀ ਬਾਬਾ ਜੀ ਤੇ ਸਾਡੇ।
ਕਿਉਂਕਿ ਜੇ ਜੇ ਤੁਸੀਂ ਜੀ, ਹਾਂਜੀ,
ਹੁਣ ਜੇ ਮੇਰੇ ਜਗ੍ਹਾ ਉਹ ਬਾਬਾ ਹੁੰਦਾ ਤੇ ਉਹਨੇ ਸਾਰਾ ਕ੍ਰੈਡਿਟ ਆਪ ਲੈਣਾ ਵੀ ਇਹ ਸਾਰੀ ਮੇਰੀ ਕਿਰਪਾ, ਵੇਖੋ ਬਾਬਾ ਜੀ ਆਏ, ਬਾਬਾ ਜੀ। ਪਹਿਲੀ ਗੱਲ ਤੇ ਪਹਿਲੀ ਗੱਲ ਤੇ ਵੀਰੇ ਸਿੱਧੀ ਗੱਲ ਆ, ਬਾਬਾ ਹੁੰਦਾ ਤੇ ਉਹਦੇ ਬਰਾਬਰ ਬਹਿ ਹੀ ਨਹੀਂ ਸਕਦਾ ਬਿਲਕੁਲ।
ਨਹੀਂ, ਉਹਨੇ ਪੈਰਾਂ 'ਚ ਬਹਿਣਾ ਸੀਗਾ।
ਉਹਦੀ ਚਾਦਰ ਚਿੱਟੀ ਵੱਖਰੀ ਰੱਖਣੀ ਤੇ ਉਹਦੇ ਤੇ ਬਾਬੇ ਦੇ ਨਾਲ ਚੌਵੀ ਘੰਟੇ ਰਹਿਣ ਵਾਲੇ ਵੀ ਬਾਬੇ ਦੇ ਬਰਾਬਰ ਨਹੀਂ ਬਹਿੰਦੇ, ਖਲੋਂਦੇ ਵਿਚਾਰੇ।
ਆ ਅਸੀਂ ਉੱਥੇ ਬਹਿਣਾ ਸੀਗਾ। ਬਿਲਕੁਲ ਜੀ, ਬਿਲਕੁਲ
ਆਪਾਂ ਤੇ ਭਰਾ ਵਾਂ ਵੀਰੇ, ਹੈਨਾ? ਆਪਾਂ ਸੰਗ ਪੰਗਤ ਵੀ ਇਕੱਠੇ ਬਹਿ ਸਕਦੇ ਹਾਂ, ਸੋਫੇ ਤੇ ਆਪਾਂ ਇਕੱਠੇ ਬੈਠੇ ਹਾਂ। ਨਾਲੇ ਜਿਹੜੇ ਜਿਹੜੇ ਲੋਕ ਕਿਰਤੀਆਂ ਨੂੰ ਖਿਲਾਰਦੇ ਆ ਤੇ ਵਿਹਲੜ ਬਹਿ ਰਹੇ, ਆਪੇ ਅੰਦਾਜ਼ਾ ਲਾ ਲਓ ਵੀ ਕੀ ਉਹ ਸਿੱਖੀ ਦਾ ਪ੍ਰਚਾਰ ਕਰ ਰਿਹਾ।
ਬਿਲਕੁਲ ਜੀ।
ਕਿਰਤੀ ਬੰਦਾ ਖਲੋਤਾ ਹੁੰਦਾ ਵਾ ਭਾਈ ਸਾਹਿਬ ਜੀ, ਕਿਰਤੀ ਬੰਦਾ ਲਾ ਕੇ ਖਲੋਤਾ ਹੁੰਦਾ ਤੇ ਵਿਹਲੜ ਨੂੰ ਸੋਫੇ ਤੇ ਬਿਠਾਇਆ ਹੁੰਦਾ ਤੇ ਚਿੱਟੀ ਚਾਦਰ ਵਿਛਾਈ ਹੁੰਦੀ ਹੈ।
ਨਹੀਂ, ਫਿਰ ਵੀ ਆਪਾਂ ਜਦੋਂ ਪੜ੍ਹਦੇ ਸੀ ਕਾਲਜ ਤੇ ਇੱਕ ਔਰ ਮਹਿੰਦਰ ਪ੍ਰਤਾਪ ਸਿੰਘ ਕਹਿੰਦੇ ਸੀ, ਦੀਵੇ ਤੋਂ ਦੀਵਾ ਕਿੱਦਾਂ ਜਗਦਾ ਸੀ, ਉਹ ਕਲਾਸਾਂ ਤੁਹਾਡੀਆਂ ਲਾਉਂਦੇ ਸੀ ਨਾ, ਤੇ ਉਹ ਦੀਵੇ ਤੋਂ ਦੀਵਾ ਦੇ ਵਿੱਚ ਹੀ ਜ਼ਿਆਦਾ ਸਿੱਖ ਗੁਰੂ
ਅਸੀਂ ਨਾ ਸਾਡੀ ਸਾਡੀ ਨਾ ਸਾਡੀ ਨਾ ਕਲੋਨੀ ਕੱਟੀ ਹੋਈ ਹੈ ਸਰਦਾਰ ਜੀ ਦੀ।
ਆ ਜਾ ਰਿਹਾ, ਆ ਜਾ ਆ ਜਿਹੜੇ ਕਹਿੰਦੇ ਨਾ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਜਾਂ ਸਿੱਖੀ ਦੀ ਗੱਲ ਆ, ਤੁਸੀਂ ਆਪੇ ਅੰਦਾਜ਼ਾ ਲਾ ਲਓ ਆ ਰਿਹਾ।
ਗੁਰੂ ਹੈ ਸਿੱਖ, ਗੁਰੂ ਨਾਨਕ ਨੇ ਸਾਡੇ ਵਿੱਚ ਵਿਚਰਨਾ ਵਾ। ਹਾਂ ਹਾਂ,
ਇੱਕ ਵੀ ਜਦੋਂ ਇਦਾਂ ਦਾ ਹੁੰਦਾ ਨਾ ਤੇ ਉਹ ਕਿਲੇ ਢਾਂਦਾ ਵਾ ਮਨ ਮੱਦੇ। ਜਿਹਨੂੰ ਕਹਿੰਦੇ ਸੋ ਸਤਿਗੁਰ ਧੰਨ ਧੰਨ ਜਿਨ ਭਰਮਗੜ ਤੋੜਿਆ, ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ।
ਪਰ ਆਪਣਾ ਮਨ ਤੇ ਬਣਾਉਣਾ ਪਏਗਾ।
ਗੁਰੂ ਗੁਰੂ ਭਰਮ ਦੇ ਕਿਲੇ ਭੰਨਦਾ ਵਾ। ਤੇ ਗੁਰੂ ਫਿਰ ਇਦਾਂ ਅਗਿਆਨਤਾ ਦੀ ਜਿਹੜੀ ਜਿਹੜੀ ਹੈਗੀ ਨਾ ਅੰਦਰ ਬਣੀ ਹੋਈ ਛੰਨ ਉਡਾ ਕੇ ਲੈ ਜਾਂਦਾ ਗੁਰੂ ਦਾ ਵੀਰ।
ਇਹ ਗੁਰੂ ਇਹ ਗੁਰੂ ਨਾਲ ਮੈਂ ਇਕੱਲਾ ਨਹੀਂ ਜੁੜਿਆ ਜੀ, ਮਤਲਬ ਇਹ ਕਿੰਨਾ ਸਾਰਾ ਸਿਸਟਮ ਜੁੜ ਗਿਆ ਗੁਰੂ ਨਾਲ। ਚਲੋ ਮੇਰਾ ਬੇਟਾ ਤੇ ਮੇਰੇ ਕੋਲ ਹੀ ਆ, ਉਹ ਤੇ ਜਦੋਂ ਮਰਜ਼ੀ ਜੁੜੇਗਾ ਜੀ, ਹੈ ਨਾ ਜੀ, ਉਹ ਤੇ ਉਹ ਤੇ ਮੇਰੇ ਪੌੜੀਆਂ ਤੇ ਚੱਲੇਗਾ।
ਹਾਂ ਹਾਂ
ਲੇਕਿਨ ਮੇਰੀਆਂ ਧੀਆਂ ਜਿਸ ਘਰ ਜਾਣਗੀਆਂ ਤੇ ਉਹਨਾਂ ਨੇ ਆਪਣਾ ਕਰਨਾ ਹੀ ਹੈ ਨਾ।
ਕਿੱਡੀ ਤਗੜੀ ਗੱਲ ਹੋ ਗਈ ਆ, ਕਿੱਡੀ ਵੱਡੀ ਗੱਲ ਆ ਜੀ ਭਾਈ ਸਾਹਿਬ ਜੀ। ਤੁਸੀਂ ਵੇਖੋ ਵੀ ਬੇਟੀਆਂ, ਮਤਲਬ ਕਿੱਡੀ ਵੱਡੀ ਗੱਲ ਆ ਵੀ ਉਹਨਾਂ ਦੀਆਂ ਬੇਟੀਆਂ ਜਾਣਗੀਆਂ,
ਬਿਲਕੁਲ। ਅੱਗੇ ਅੱਗੇ ਉਹ ਜਾਣਗੀਆਂ ਜੇ ਸਹੁਰੇ ਘਰ,
ਸੋਚ ਸੋਚ
ਧੀਆਂ
ਤੇ ਉਹਨਾਂ ਨੇ
ਦੇਖੋ ਨਾ ਬੰਦੇ ਦੀ,
ਗੁਰਮਤਿ ਵਾਲੇ ਬਣ ਜਾਣਾ, ਧੀਆਂ ਵੀ ਗਾਂਹ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਗੀਆਂ, ਕਿੱਡੀ ਵੱਡੀ ਗੱਲ ਹੈ।
ਉਹ ਮੰਦਰ ਅੱਗੇ ਮੱਥਾ ਨਹੀਂ ਟੇਕਣਾ ਜੀ, ਉਹਨਾਂ ਨੇ ਆਪਣਾ ਉਹ।
ਬੱਚੀ ਨੇ ਕਿੰਨੇ ਘਰ ਸਾਹਮਣੇ ਜੀ ਅੱਗੇ ਜਾ ਕੇ,
ਬਿਲਕੁਲ ਜੀ,
ਹਾਂ, ਮਤਲਬ ਜਦੋਂ ਧੀ ਬਹੁਤ ਕਿੱਡੀ ਕਮਾਲ ਦੀ ਸੋਚ ਆ, ਜਦੋਂ ਬੇਟੀ ਨੇ ਜਦੋਂ ਆਂਦੇ ਨਾ ਧੀ ਪੜ੍ਹਾਓ ਤੇ ਸੱਤ ਘਰ ਪੜ੍ਹ ਗਏ, ਪੁਰਾਣੇ
ਹਨਾ, ਪੇਕਾ ਤੇ ਸਹੁਰਾ ਪਰਿਵਾਰ ਦੋ ਜ਼ਿੰਮੇਵਾਰੀ।
ਹਾਂਜੀ,
ਹਾਂ,
ਬਜ਼ੁਰਗ ਆਂਦੇ ਹੁੰਦੇ ਸੀ
ਬਿਲਕੁਲ ਜੀ,
ਬਿਲਕੁਲ ਬਿਲਕੁਲ।
ਹਨਾ, ਉਹਦਾ ਮਤਲਬ ਸੀ ਵੀ ਧੀ ਨੇ ਜਦੋਂ ਪੜ੍ਹਨਾ ਵਾ, ਸਹੁਰੇ ਘਰ ਜਾਣਾ ਉਹਨੇ, ਉਹ ਬੱਚਿਆਂ ਨੂੰ ਸਿਖਾਊਗੀ ਗੁਰਮਤਿ, ਚੰਗੀ ਵਿਚਾਰ ਦੂਗਾ।
ਬਿਲਕੁਲ ਬਿਲਕੁਲ
ਤੇ ਘਰਾਂ ਚੋਂ ਮਾਫ ਕਰਨਾ, ਅਸੀਂ ਅਸੀਂ ਉਹ ਲੋਕ ਆ, ਅਸੀਂ ਚੰਗੀਆਂ ਨੂੰਹਾਂ ਲੱਭਦੇ ਪਰ ਚੰਗੀਆਂ ਮਤਲਬ ਨੂੰਹਾਂ ਦੇਣ ਨੂੰ ਤਿਆਰ ਨਹੀਂ ਆ।
ਜੀ,
ਮਤਲਬ ਅਸੀਂ ਚਾਹੁੰਦੇ ਸਾਡੇ ਘਰ ਚੰਗੀ ਨੂੰਹ ਆਵੇ, ਸਾਡੀ ਸੇਵਾ ਕਰਨ ਵਾਲੀ, ਤੇ ਫਿਰ ਤੁਹਾਨੂੰ ਵੀ ਆਪਣੀ ਧੀ ਨੂੰ ਚੰਗੀ ਨੂੰਹ ਬਣਾ ਕੇ ਉਹਦੇ ਘਰ ਭੇਜਣਾ ਪੈਣਾ। ਤੇ ਬਹੁਤ ਚੰਗੀ ਸੋਚ ਹੈ ਵੀਰੇ ਤੁਹਾਡੀ, ਮਹਾਰਾਜ ਚੜ੍ਹਦੀ ਕਲਾ ਕਰੇ।
ਬਿਲਕੁਲ
ਤੋ ਇਹ ਗੱਲ ਉਹ- ਫਿਰ ਉਹ ਹੁੰਦੀ ਆ ਵੀ ਇਹ ਸੋਚ ਗੁਰੂ ਦੀ ਬਾਣੀ ਚੋਂ ਪੈਦਾ ਹੁੰਦੀ ਹੈ।
ਹਾਂਜੀ, ਬਿਲਕੁਲ। ਜੇ ਅਸੀਂ ਇਸ ਬੰਨੇ ਨਾ ਲੱਗਦੇ, ਮਤਲਬ ਕਰੋਨਾ 'ਚ ਮੈਂ ਤੁਹਾਡੀ ਕਥਾ ਨਾ ਸੁਣਦਾ ਤੇ ਮੈਂ ਇਸ ਬੰਨੇ ਨਹੀਂ ਸੀ ਲੱਗਣਾ।
ਹੂੰ ਵਾਹਿਗੁਰੂ, ਚਲੋ ਇਹ ਬਹਾਨਾ ਬਣਿਆ।
ਬਿਲਕੁਲ ਜੀ,
ਇਹਨੂੰ ਕਹਿੰਦੇ ਗੁਰੂ ਜਿਹੜਾ ਸਿੱਖਾਂ ਦੇ ਵਿੱਚ ਵਿਚਰਦਾ, ਮਤਲਬ ਕਿ ਉਹ ਪ੍ਰਗਟ ਹੁੰਦਾ ਵਾ।
ਬਿਲਕੁਲ ਜੀ,
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅੱਜ ਵੀ ਹੈ,
ਬਸ
ਬਿਲਕੁਲ
ਲੇਕਿਨ ਅੱਜ ਇਹਨਾਂ ਚ ਨਾ ਤੁਸੀਂ ਇਹਨਾਂ ਤੋਂ ਪੜ੍ਹ ਕੇ ਅੱਗੇ ਤੁਸੀਂ ਦੇਖੋ ਤੁਹਾਡੀਆਂ ਬੱਚੀਆਂ, ਤੁਹਾਡਾ ਬੇਟਾ, ਤੁਸੀਂ ਦੋ ਪਰਿਵਾਰ ਗਾਂਹ ਕਿੰਨੇ ਪਰਿਵਾਰ ਜੁੜ ਗਏ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਨੂੰ ਕਹਿੰਦੇ ਦੀਵੇ ਤੋਂ ਦੀਵਾ ਗਾਂਹ ਜਗਦਾ ਹੈ।
ਬੜੇ ਬਹੁਤ
ਅਹ ਮੇਰੇ ਨਾਨਾ ਜੀ ਨੂੰ ਬਿਆਸ ਡੇਰੇ 'ਚ ਰਹਿੰਦੇ ਨੂੰ ਨਾ ਜੀ ਚਾਲੀ ਸਾਲ ਹੋ ਗਏ, ਚਾਲੀ ਤੋਂ ਵੀ ਜ਼ਿਆਦਾ ਹੋ ਗਏ ਸ਼ਾਇਦ, ਬਤਾਲੀ ਤਰਤਾਲੀ ਸਾਲ, ਇਕਤਾਲੀ ਸਾਲ ਮੇਰੀ ਉਮਰ ਹੈ ਜੀ।
ਅੱਛਾ ਜੀ, ਅੱਛਾ ਜੀ, ਹੂੰ ਹੂੰ ਠੀਕ,
ਮਤਲਬ ਮੇਰੇ ਜੰਮਣ ਤੋਂ ਪਹਿਲਾਂ ਚਲੇ ਗਏ ਸੀਗੇ ਉਹ। ਉਹ ਘਰ ਦੇ ਕਲੇਸ਼ ਸੀਗੇ, ਸੋ ਕੋਈ ਉਹ ਮੇਰੀ ਮਾਮਿਆਂ ਨੇ ਰੋਟੀ ਨਹੀਂ ਦਿੱਤੀ, ਮਤਲਬ ਉਹ ਤੰਗ ਹੋ ਕੇ ਚਲੇ ਗਏ ਸੀਗੇ ਤੇ ਉਹ ਫਿਰ ਮੁੜ ਕੇ ਕਦੇ ਨਹੀਂ ਆਏ, ਉੱਥੇ ਹੀ ਰਹਿੰਦੇ ਨੇ।
ਹੂੰ ਅੱਛਾ, ਪੁੱਤਰ ਜੀ
ਤੇ ਹੁਣ ਹਾਂਜੀ, ਹੁਣ ਉਹ ਇੱਕ ਸੌ ਮਤਲਬ ਪਲੱਸ ਏਜ ਹੋ ਗਈ ਉਹਨਾਂ ਦੀ, ਉਹਨਾਂ ਨੂੰ ਕੈਂਸਰ ਵੀ ਹੈਗਾ।
ਹੂੰ ਹੂੰ ਤੁਹਾਨੂੰ ਵੀ ਉਹ ਉਹ ਲੈ ਗਿਆ ਬਿਆਸ ਉੱਥੇ?
ਤੇ ਨਹੀਂ, ਅਸੀਂ ਤੇ ਕਦੇ ਦੇਖਿਆ ਹੀ ਨਹੀਂ ਸੀਗਾ ਆਪਣਾ ਨਾਨਾ।
ਅੱਛਾ।
ਹਾਂ, ਮਤਲਬ ਇੱਕ ਤਾਂਘ ਸੀਗੀ ਮਨ 'ਚ ਵੀ ਨਾਨਾ ਵੀ ਦੇਖੀਏ, ਵੀ ਨਾਨਾ ਕਿੱਦਾਂ ਦਾ ਹੁੰਦਾ ਸੀ ਵੀ ਦੇਖੀਏ ਆਪਣਾ ਨਾਨਾ।
ਓਕੇ।
ਮੈਂ ਸਤਾਈ ਸਾਲਾਂ ਦਾ ਸੀਗਾ ਉਦੋਂ, ਉਦੋਂ ਮੈਂ ਪਹਿਲੀ ਵਾਰੀ ਨਾਨੇ ਕੋਲ ਗਿਆ ਤੇ ਦੋ ਹਜ਼ਾਰ ਦਸ ਦੀ ਗੱਲ ਹੈ ਜੀ।
ਹੂੰ ਹੂੰ ਅੱਛਾ। ਹੂੰ
ਤੇ ਜਦੋਂ ਮੈਂ ਨਾਨੇ ਕੋਲ ਗਿਆ ਤੇ ਉਸ ਟਾਈਮ ਮੈਨੂੰ ਮਤਲਬ ਨਾਨੇ ਦੀਆਂ ਗੱਲਾਂ ਨੇ ਪ੍ਰਭਾਵਿਤ ਕੀਤਾ।
ਹੂੰ ਅੱਛਾ।
ਮੈਂ ਬਿਆਸ ਜਾਣ ਲੱਗਿਆ, ਫਿਰ ਨਹੀਂ ਗੱਲ ਬਣੀ ਨਹੀਂ, ਮੈਨੂੰ ਮਤਲਬ ਆਈ ਨਹੀਂ, ਮਜ਼ਾ ਨਹੀਂ ਆਇਆ।
ਹੂੰ
ਤੇ ਹੁਣ ਜਦੋਂ ਮੈਂ ਨਾਨੇ ਕੋਲ ਜਾਂਦਾ ਨਾ ਜੀ, ਜਦੋਂ ਮੈਂ ਆਪਣੀਆਂ ਗੱਲਾਂ ਉਹਨੂੰ ਸੁਣਾਉਂਦਾ ਤੇ ਉਹ ਮੇਰੀ ਮਾਂ ਨੂੰ ਕਹਿੰਦਾ ਫੋਨ ਕਰਕੇ, ਕਹਿੰਦਾ ਵੀ ਤੇਰੇ ਨਾ ਗਿਆਨੀ ਜੰਮ ਗਿਆ।
ਹੂੰ ਹੂੰ ਵਾਹ ਵਾਹ, ਗਿਆਨ ਦੀਆਂ ਗੱਲਾਂ ਆਉਣ ਲੱਗ ਪਈਆਂ ਨਾ।
ਬਈ ਇਹ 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 ਬੰਦਾ ਤੇ ਕਹਿੰਦਾ ਮੈਂ ਤੇ ਇਦਾਂ ਦੀ ਗੱਲਾਂ ਸੁਣੀਆਂ ਨਹੀਂ ਕਦੇ ਵੀ,
ਵਾਹ ਵਾਹ, ਉਹਨਾਂ ਦਾ ਸੋਹਣੇ ਤਗੜੇ ਹੋ ਗਏ ਨਾਨਾ ਜੀ।
ਕਿਉਂਕਿ ਉਹ ਨਾਨਾ ਮੇਰਾ ਉਹ ਕਹਿੰਦਾ ਨਾ ਜੀ ਵੀ ਮੈਂ ਤੇ ਹੁਣ ਮਰਨ ਵਾਲਾ।
ਹੂੰ
ਤੇ ਮੈਂ ਉਹ ਆਪਣਾ ਗੁਰਬਾਣੀ ਚ ਇੱਕ ਲਾਈਨ ਆਉਂਦੀ ਹੈ ਜੀ, ਨਾ ਕੋਈ ਮਰੇ ਨਾ ਆਵੇ ਜਾਇਆ।
ਹਾਂ
ਮੈਂ ਕਹਿੰਦਾ ਨਾਨਾ ਤੂੰ ਕਿੱਥੇ ਮਰਨਾ, ਕਿੱਥੇ ਜਾਏਂਗਾ ਤੂੰ, ਹੈ ਹੀ ਨਹੀਂ ਜਗ੍ਹਾ ਤੇ ਕੋਈ, ਇੱਥੇ ਹੀ ਹੈ ਤੂੰ, ਸਾਡੇ ਕੋਲ ਹੀ ਰਹੇਗਾ, ਕੌਣ ਕਹਿੰਦਾ ਮਰੇਗਾ?
ਹਾਂ ਹਾਂ, ਇੱਥੇ ਢਹਿਣਾ ਇੱਥੇ।
ਕਹਿੰਦਾ ਕੌਣ ਮੁਆਰੇ ਕੌਣ ਮਿਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਾਂ ਚਲਤ ਪਿਆ।
ਹਾਂ, ਬ੍ਰਹਮ ਗਿਆਨੀ ਇਹ ਤਾਂ ਚੱਲ ਰਿਹਾ।
ਮੈਂ ਕਿਹਾ ਨਾਨਾ ਕੌਣ ਮਰਦਾ ਉਰੇ, ਕੋਈ ਵੀ ਨਹੀਂ ਮਰਦਾ।
ਹਾਂ ਹਾਂ
ਨਾਨਾ ਮੇਰਾ ਹੈਰਾਨ, ਕਹਿੰਦਾ ਮੇਰੀ ਮਾਂ ਨੂੰ ਕਹਿੰਦਾ ਵੀ ਇਹ ਇਹ ਮੈਨੂੰ ਕੀ ਸੁਣਾ ਗਿਆ ਪਤਾ ਨਹੀਂ, ਮੈਨੂੰ ਨੀ ਲੱਗਦਾ, ਮੈਂ ਤੇ ਸੁਣੀਆਂ ਨਹੀਂ ਕਦੀ ਇਹ ਗੱਲਾਂ।
ਹਾਂ, ਵਾਹਿਗੁਰੂ, ਵਾਹ, ਵੇਖਿਆ ਭਾਈ ਸਾਹਿਬ, ਆਹ ਵਾ ਅਸਲੀ ਕਮਾਈ।
ਤੇ ਬਸ ਇਹੀ ਇਹੀ ਸਾਡੀ ਕਮਾਈ ਹੈ ਜੀ।
ਗੁੱਡ।
ਤੇ ਮਤਲਬ ਮੇਰਾ ਨਾਨਾ ਮੇਰੇ ਤੋਂ ਜੀ ਸੱਠ ਸਾਲ ਵੱਡਾ ਹੈ, ਤੇ ਜਦੋਂ ਮੇਰੇ ਤੋਂ ਸੱਠ ਸਾਲ ਵੱਡਾ ਬੰਦਾ ਮੈਨੂੰ ਕਹੇ ਕਿ ਬਈ ਤੈਨੂੰ ਜ਼ਿਆਦਾ ਪਤਾ ਹੈ, ਤੇ ਬਸ ਫਿਰ ਇਹ ਮੇਰੇ ਗੁਰੂ ਦੀ ਕਿਰਪਾ ਹੈ,
ਹਾਂ ਹਾਂ ਹਾਂ,
ਇੱਥੋਂ ਪਤਾ ਲੱਗਦਾ ਇਹ ਕਿਰਤੀਆਂ ਦਾ ਧਰਮ ਸੀਗਾ।
ਇਹ ਮੇਰੇ ਗੁਰੂ ਦੀ ਕਿਰਪਾ ਹੈ
ਇਹ ਕਿਰਤੀਆਂ ਦਾ ਧਰਮ ਆ ਜੀ।
ਅਸੀਂ ਹਾਂ, ਅਸੀਂ ਅੱਜ ਧੰਦਾ ਬਣਾ ਲਿਆ।
ਆ ਕਿਰਤੀ ਬੰਦਾ ਬਣਨ ਦੀ ਗੱਲ ਕਰ ਰਿਹਾ। ਨਹੀਂ ਤੇ ਇਹ ਆਮ ਲੋਕਾਂ ਨੂੰ ਕਿਹਾ ਵੀ ਜਿਹੜਾ ਬਾਬਾ ਜੀ ਅੱਜ ਵੀ ਸਾਡੇ ਲੋਕ ਵਿਰਲ ਲੱਗਦੇ, ਬਾਬਾ ਜੀ ਪ੍ਰਵਚਨ ਸੁਣਾਓ, ਏਦਾਂ ਜਦੋਂ ਕੱਲਾ ਕੱਲੇ ਚੋਂ ਬਾਬੇ ਨਾਨਕ ਦੀ ਗੱਲ, ਗੁਰੂ ਸਾਹਿਬ ਦੀ ਗੱਲ ਨੂੰ ਕੱਲੇ ਕੱਲੇ ਚੋਂ ਏਦਾਂ ਬੋਲੂਗੀ ਨਾ, ਇਹਨੂੰ ਕਹਿੰਦੇ ਘਰ ਘਰ ਬਾਬਾ ਗਾਵੀ।
ਅਸੀਂ ਧੰਦਾ
ਬੜੀ ਕਹੀ ਨਾ ਘਰ ਘਰ ਬਾਬਾ ਗਾਵੀ ਹੈ। ਆਹ ਸੀ ਉਹ ਗੱਲ ਵੀ ਕੱਲੇ ਕੱਲੇ ਹਿਰਦੇ ਚੋਂ ਬਾਬਾ ਗਾਇਆ ਜਾਊਗਾ, ਕੱਲੇ ਕੱਲੇ ਹਿਰਦੇ ਚੋਂ ਬਾਬੇ ਨਾਨਕ ਦੀ ਵਿਚਾਰਧਾਰਾ ਪੈਦਾ ਹੋਈ, ਕੱਲੇ ਕੱਲੇ ਚੋਂ। ਕੋਈ ਤੁਸੀਂ ਆਪਣੀ ਸ਼ੌਪ ਤੇ ਲੱਗੇ ਆ, ਕਾਰੋਬਾਰ, ਕੋਈ ਕਿਰਤੀ ਕਰ ਬਿਜ਼ਨਸ ਕਰਦੇ ਆ, ਕੋਈ ਨੌਕਰੀ ਕਰਦੇ ਆ ਤੁਸੀਂ, ਕੋਈ ਤੁਹਾਡਾ ਆਪਣਾ ਕੋਈ ਧੰਦਾ ਵਾ, ਜੋ ਵੀ ਹੈ, ਜਿੱਥੇ ਵੀ ਸਿੱਖ ਬੈਠਾ, ਹਰ ਇੱਕ ਸੰਬੰਧ, ਮੈਂ ਤੇ ਕਹਿੰਦਾ ਨਾ ਵੀ ਹਰ ਬੰਦਾ ਗ੍ਰੰਥੀ ਹੈ, ਜਿਹਦਾ ਸੰਬੰਧ ਗ੍ਰੰਥ ਨਾਲ ਉਹ ਗ੍ਰੰਥੀ ਹੈ।
ਜੀ। ਬਿਲਕੁਲ।
ਭੱਜੇ ਜਾਂਦੇ ਆ ਦੇਹਧਾਰੀ ਬਾਬਿਆਂ ਕੋਲ ਕੋਈ ਅਰਦਾਸਾਂ ਕਰਾਉਣ ਜੀ, ਬਾਬਾ ਜੀ ਸਾਡੇ ਟਰੈਕਟਰ ਤੇ ਚੜ੍ਹ ਜਾਓ ਜੀ, ਬਾਬਾ ਜੀ ਸਾਡੀ ਕੰਪੈਨ ਤੇ ਚੜ੍ਹ ਜਾਓ ਜੀ, ਬਾਬਾ ਜੀ ਸਾਡੀ ਬੱਸ ਦੇ ਉੱਤੇ,
ਬਾਬਾ ਜੀ ਪੈਰ ਰੱਖ ਦਿਓ ਇੱਥੇ, ਉਹ ਹੋ ਜਾਏਗਾ ਉਹ ਫਲਾਣਾ।
ਸਾਡਾ ਤਾਂ ਜਗਾਧਰੀ ਵਾਲਾ ਕੀਰਤਨੀਆ ਸੀ ਜੀ, ਸਾਡੇ ਰਿਸ਼ਤੇਦਾਰਾਂ ਦੇ ਆਏ, ਇੱਕ ਲੱਖ ਰੁਪਈਆ ਲਿਆ ਤਾਂ ਉਹਨੇ ਕਿਹਾ ਕਿ ਸ਼ਬਦ ਹੋਰ ਪੜ੍ਹ ਦੋ, ਕਹਿੰਦਾ ਪੰਦਰਾਂ ਵੀਹ ਹਜ਼ਾਰ ਰੁਪਈਆ ਫਾਲਤੂ ਲੱਗੇਗਾ।
ਸਾਡੀ ਬੱਸ ਪ੍ਰਚਾਰ ਕਰ ਦਿਓ ਜੀ।
ਇੱਕ ਸ਼ਬਦ ਪੜ੍ਹਦਾ ਵੀ ਜਿੱਦਾਂ ਉਹਨੇ ਆਪ ਲਿਖੀ ਹੁੰਦੀ ਨਾ ਕਵਿਤਾ ਕੋਈ, ਇਹਨੇ ਕਿਤੇ ਲਿਖੀ ਨਹੀਂ।
ਹਾਂ, ਸ਼ੁਕਰ ਕਰੋ ਇਹਨਾਂ ਲਿਖੀ ਨਹੀਂ ਕਿਤੇ, ਕਿਸੇ ਦੀ ਲਿਖੀ, ਗੁਰੂਆਂ ਦੀ ਭਗਤਾਂ ਦੀ ਲਿਖੀ ਗਾਉਣੀ ਆ ਤੇ ਆਹ ਹਾਲ ਆ।
ਚਲੋ ਤੇ ਉਹਦਾ ਭਾਜੀ ਉਹ ਕੋਈ ਨਾ ਨਾਨਕਸਰੀਆਂ ਦਾ ਕੋਈ ਗੁਰੂ ਮਰ ਗਿਆ ਸੀਗਾ, ਇਹਨਾਂ ਦਾ ਚੇਲਾ ਕੋਈ ਉਹਨਾਂ ਦਾ ਜਿਹੜਾ ਮੁਖੀ ਸੀ, ਤੇ ਉਹ ਕੀ ਆ ਉੱਥੇ ਨਾ ਹਰੀਕੇ ਪੱਤਨ ਆਪਣੇ ਪੱਟੀ ਲਾਗੇ, ਉੱਥੇ ਕਿਤੇ ਨਾ ਉਹਨਾਂ ਸਰੀਰ ਵਹਾਉਣ ਚਲੇ ਗਏ ਥੱਲੇ, ਕਿਸ਼ਤੀ 'ਚ ਬਹਿ ਗਏ, ਇਹਦਾ ਮੁੰਡਾ ਮਰ ਗਿਆ ਉਹ ਜਗਾਧਰੀ ਵਾਲੇ ਕੀਰਤਨੀਏ ਦਾ, ਹਰਬੰਸ ਸਿੰਘ ਦਾ।
ਹੂੰ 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 ਅੱਛਾ। ਹੂੰ ਹੂੰ
ਉਹ ਸਾ ਹਾਏ ਮੇਰੇ ਲਾਲ ਜੀ, ਤੇ ਉਹ ਸਟੇਜਾਂ ਤੇ ਰੋਂਦਾ ਪਰਦਾ ਹੀ ਮਰ ਗਿਆ ਸਾਰੀ ਉਮਰ। ਮਤਲਬ ਕਿ ਜਿਹਦੇ ਹੱਥ ਉਹਨੇ ਕਰੋੜਾਂ ਰੁਪਈਆ ਇਕੱਠਾ ਕੀਤਾ, ਉਹ ਪਿਓ ਪੁੱਤ ਹੀ ਮਰ ਗਿਆ, ਤੇ ਆਪ ਸਾਰੀ ਉਮਰ ਸਟੇਜਾਂ ਤੇ ਰੋਂਦਾ ਮਰ ਗਿਆ ਉਹ।
ਹਾਂ ਹਾਂ
ਠੀਕ ਹੈ, ਮਤਲਬ ਕਿ ਜਦੋਂ ਅਸੀਂ ਧਰਮ ਨੂੰ ਧੰਦਾ ਬਣਾ ਲੈਂਦੇ ਨਾ, ਜਦੋਂ ਮਾਲਕ ਦੀ ਚਪੇੜ ਪੈਂਦੀ ਉਹਦਾ ਕੋਈ ਹੱਲ ਨਹੀਂ ਹੈ।
ਹਾਂ, ਬਸ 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 ਬਸ। ਇਸ ਕਰਕੇ ਗੁਰੂ।
ਦੀ ਬਾਣੀ ਆਪ ਸਮਝੋ ਤੇ ਵਿਚਾਰੋ। ਜੋ ਤੁਸੀਂ ਕੰਮ ਕਰ ਰਹੇ ਆ, ਬਹੁਤ ਵਧੀਆ ਵੀਰ, ਮਹਾਰਾਜ ਚੜ੍ਹਦੀ ਕਲਾ ਕਰੇ, ਜਿਉਂਦੇ ਵਸਦੇ ਰਹੋ। ਠੀਕ ਹੈ, ਛੁੱਟੀ ਹੋਣ ਸਾਨੂੰ। ਚਲੋ, ਵਾਹਿਗੁਰੂ।